ਜੈ ਸ਼੍ਰੀ ਰਾਮ ਜੀ ਬਸਟੈਂਡ ਦੇਖੋ ਸ਼ਹਿਰ ਦਾ ਮੂੰਹ ਹੁੰਦਾ ਇੱਕ ਚਿਹਰਾ ਹੁੰਦਾ ਸਾਡੇ ਦਿਨਾਂ ਦਾ ਬਸਟੈਂਡ ਦੇਖੋ ਪਿਛਲੀ ਸਰਕਾਰਾਂ ਵੀ ਉਹੀ ਉਧਰ ਘਾਟਣ ਵੀ ਕਰਕੇ ਬਾਲਾ ਕੁਝ ਹੋਇਆ ਪਰ ਤੁਸੀਂ ਦੇਖੋ ਜਿਹੜੀ ਹੁਣ ਵੀ ਮੌਜੂਦਾ ਸਰਕਾਰ ਆ 3 ਸਾਲ ਹੋ ਗਿਆ ਪਰ ਸਾਡੇ ਬਸਟੈਂਡ ਬਾਰੇ ਕਿਸੇ ਨੇ ਸੁਧਨ ਲਈ ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਬਰਸਾਦ ਹੁੰਦੀ ਹੈ ਨਾ ਵੀ ਜੀ ਪਿਛਲੇ 2 ਦਿਨ ਪਹਿਲੇ ਬਰਸਾਦ ਦੇ ਪਾਣੀ ਪਾਣੀ ਇਥੋਂ ਨੰਗੇ ਨਹੀਂ ਜਾਂਦਾ ਇੰਨਾ ਮਾੜਾ ਹਾਲ ਸਰਕਾਰ ਵਾਅਦੇ ਦੇ ਬڑے ਕਰਦੀ ਆ ਅਸੀਂ ਬਹੁਤ ਕੁਝ ਕਰ ਰਹੇ ਹਾਂ ਪਰ ਸਾਡੇ ਬਸਟੈਂਡ ਬਹੁਤ ਹੀ ਮਾੜਾ ਹਾਲਾ ਸਾਡੇ ਬਸਟੈਂਡ ਦੇ ਦੂਰ ਦੂਰ ਪਿੰਡਾਂ ਦੇ ਕਾਫੀ ਮਿੰਟ ਲੱਗਦੇ ਆ ਕਾਫੀ ਦੂਰੋਂ ਯਾਤਰੀ ਆਂਦੇ ਆ ਇੱਥੇ ਨਾ ਬੈਠਣ ਦੀ ਠਿਕਣਾ ਕੋਈ ਜਗ੍ਹਾ ਗਈ ਆ ਆ ਸ਼ੈੱਡ ਬਣੀ ਹੋਈ ਆ ਇੱਥੇ ਪੱਖਾ ਦਾਕ ਲੱਗਿਆ ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ ਦੀਨਾਲਾ ਦਾ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ ਮਹਾਰਾਜ ਜੀਤ ਸਿੰਘ ਦੀ ਗਰਮੇ ਦੀ ਰਾਜਧਾਨੀ ਰਿਹਾ ਬਹੁਤ ਹੀ ਵਧੀਆ ਸਾਡਾ ਸ਼ਹਿਰ ਆ ਦੂਰ ਦੂਰੋਂ ਲੋਕੀ ਇੱਥੇ ਆਂਦੇ ਆ ਪਰ ਤੁਸੀਂ ਦੇਖੋ ਬੱਸ ਸਟੈਂਡ ਦਾ ਬਹੁਤ ਮਾੜਾ ਹਾਲ ਆ ਨਿਸ਼ੇੜੀਆਂ ਵੀ ਬੜਾ ਬਣਾਇਆ ਨਿਸ਼ੇੜੀ ਦੇਖੋ ਬਹੁਤ ਮਾੜਾ ਹਾਲ ਆ ਅਸੀਂ ਕਾਫੀ ਵਾਰੀ ਜਦੋਂ ਮੁੱਦਾ ਚੁੱਕਦੇ ਆ ਇਸ ਬਾਰੇ ਵੀ ਪਰ ਕੋਈ ਹੱਲ ਨਹੀਂਗਾ ਅਸੀਂ ਬੜਾ ਕੁਝ ਹੋਇਆ ਥੇ ਨਹੀਂ ਪੱਥਰੀ ਵੀ ਹੋਇਆ ਪਰ ਕੋਈ ਹੱਲ ਨਹੀਂ ਹੋਇਆ ਹਵਾ ਜੀ ਹਵਾ ਜੀ ਇਹ 3 ਸਾਲ ਵੀ ਹੋ ਗਿਆ ਸਫਾਈ ਦੇ ਮੰਗਾ ਕਿ ਸਾਡਾ ਬਸ ਸਟੈਂਡ ਵਧੀਆ ਬਣਨਾ ਚਾਹੀਦਾ ਇੱਕ ਜਿੱਦਾ ਬਾਕੀ ਸ਼ਹਿਰਾਂ ਦੇ ਵਿੱਚ ਬਣੇ ਰਿਆ ਸਹੂਲਤਾਂ ਮਿਲੀਆਂ ਇਹਦੇ ਲੋਕਾਂ ਨੂੰ ਸਟੈਂਡ ਦਾ ਬਹੁਤ ਮਾੜਾ ਹਾਲ ਹੈ ਜੀ ਬਸ ਸਟੈਂਡ ਇਹ ਦਿਨਨਗਰ ਸ਼ਹਿਰ ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ ਔਰ ਬੜੇ ਸਾਰੇ ਨਾਮੀ ਕਲਾਕਾਰ ਇੱਥੋਂ ਨਿਕਲੇ ਆ ਔਰ ਬੜੇ ਸਾਰੇ ਬੜਾ ਨਾਂ ਹੈ ਦਿਨਨਗਰ ਦਾ ਆਪਾਂ ਕਹਿ ਸਕਦੇ ਆ ਲੇਕਿਨ ਜਦੋਂ ਬਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ ਇਥੇ ਥੋੜੀ ਜੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਬੱਚੇ ਸਕੂਲ ਜਾਣ ਵਾਲੇ ਜਿਹੜੇ ਆ ਪਿੰਡਾਂ ਚੋਂ ਆਉਂਦੇ ਆ ਇਥੇ ਆ ਕੇ ਪਰੇਸ਼ਾਨੀ ਹੁੰਦੀ ਹੈ ਸ਼ੈੱਡ ਹੈਗੀ ਆ ਸ਼ੈੱਡ ਹੈਗੀ ਛੋਟੀ ਜੀ ਸ਼ੈੱਡ ਹੈਗੀ ਆ ਪਰ ਉਹਦਾ ਵੀ ਕੋਈ ਏਦਾਂ ਨਹੀਂ ਆ ਦੇਖੋ ਖਲਾਰਾ ਪਿਆ ਗੰਦਗੀ ਆ ਕੁਛ ਹੈ ਨਹੀਂ ਗੁਰਦਾਸਪੁਰ ਦਾ ਦੇਖੋ ਦੀ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈਨਾ ਹੋਰ ਸ਼ਹਿਰਾਂ ਦੇ ਪਠਾਨਕੋਟ ਦੇ ਟਿਕਟ ਵੀ ਇਹਨਾਂ ਨੂੰ ਨਹੀਂ ਨਿਸ਼ਚੜੀਆ ਏਡਾ ਬਣਾਇਆ ਨਹੀਂ ਉਹ ਸਾਰਾ ਕਰਦੇ ਆ ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਤੇ ਕਰਦੇ ਆ ਐਨਾ ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ ਤੇ ਆਪਣਾ ਕੰਮ ਕਰਕੇ ਬਾਥਰੂਮ ਦਾ ਵੀ ਮੜਾ ਹੀ ਹਾਲ ਹੈ ਜੀ ਮੁਸ਼ਕਲ ਆਂਦੀ ਇੱਥੇ ਗੋਡੇ ਗੋਡੇ ਸਰਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਸ਼ ਕਰਦੀਆਂ ਜੀ ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ ਗਰਾਊਂਡ ਵਰਕ ਜ਼ੀਰੋ ਹੈ ਬਸ ਜਦੋਂ ਵੋਟਾਂ ਮੰਗਦੀ ਆ ਤੇ ਉਹਦੇ ਵੱਡੇ ਵੱਡੇ ਦਾਅਵੇ ਹੁੰਦੇ ਆ ਅਸੀਂ ਐ ਕਰਦੇ ਆ ਜੀ ਅਸੀਂ ਐ ਕਰਦੇ ਆ ਕਿ ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਹੈ ਜੀ ਜੈ ਸ਼੍ਰੀ ਰਾਮ ਜੀ બસਟੈਂਡ ਦੇਖੋ ਸ਼ਹਿਰ ਦਾ ਮੂੰਹ ਹੁੰਦਾ ਇੱਕ ਚਿਹਰਾ ਹੁੰਦਾ ਸਾਡੇ ਦਿਨਾਂ ਦਾ ਬਸਟੈਂਡ ਦੀ ਦੇਖੋ ਪਿਛਲੀ ਸਰਕਾਰਾਂ ਵੀ ਉਹੀ ਉਧਰ ਘਾਟਣ ਵੀ ਕਰਕੇ ਬਾਲਾ ਕੁਝ ਹੋਇਆ ਪਰ ਤੁਸੀਂ ਦੇਖੋ ਜਿਹੜੀ ਹੁਣ ਵੀ ਮੌਜੂਦਾ ਸਰਕਾਰ ਆ ਤਿੰਨ ਸਾਲ ਹੋ ਗਿਆ ਪਰ ਸਾਡੇ ਬਸਟੈਂਡ ਬਾਰੇ ਕਿਸੇ ਨੇ ਸੁਧਨ ਲਈ ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਬਰਸਾਤ ਹੁੰਦੀ ਹੈ ਨਾ ਵੀ ਜੀ ਪਿਛਲੇ ਦੋ ਦਿਨ ਪਹਿਲੇ ਬਰਸਾਤ ਦੇ ਪਾਣੀ ਪਾਣੀ ਇਥੋਂ ਨੰਗੇ ਨਹੀਂ ਜਾਂਦਾ ਇੰਨਾ ਮਾੜਾ ਹਾਲ ਸਰਕਾਰ ਵਾਅਦੇ ਦੇ ਬڑے ਕਰਦੀ ਆ ਅਸੀਂ ਬਹੁਤ ਕੁਝ ਕਰ ਰਹੇ ਹਾਂ ਪਰ ਸਾਡੇ ਬਸਟੈਂਡ ਬਹੁਤ ਹੀ ਮਾੜਾ ਹਾਲਾ ਸਾਡੇ ਬਸਟੈਂਡ ਦੇ ਦੂਰ ਦੂਰ ਪਿੰਡਾਂ ਦਾ ਕਾਫੀ ਮਿੰਟ ਲੱਗਦੇ ਆ ਕਾਫੀ ਦੂਰੋਂ ਯਾਤਰੀ ਆਂਦੇ ਆ ਇੱਥੇ ਨਾ ਬੈਠਣ ਦੀ ਠੀਕ ਨਾ ਕੋਈ ਜਗ੍ਹਾ ਗਈ ਆ ਆ ਸ਼ੈੱਡ ਬਣੀ ਹੋਈ ਆ ਇੱਥੇ ਪੱਖਾ ਤਾਂ ਲੱਗਿਆ ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ ਦੀਨਾਲਾ ਦਾ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ ਮਹਾਰਾਜ ਜੀ ਸਿੰਘ ਦੀ ਗਰਮੇ ਦੀ ਰਾਜਧਾਨੀ ਨੇ ਆ ਬਹੁਤ ਹੀ ਵਧੀਆ ਸਾਡਾ ਸ਼ਹਿਰ ਆ ਦੂਰ ਦੂਰੋਂ ਲੋਕੀ ਇੱਥੇ ਆਂਦੇ ਆ ਪਰ ਦੀ ਦੇਖੋ ਬਸਟਾਂ ਦਾ ਬਹੁਤ ਮਾੜਾ ਹਾਲ ਆ ਨਸ਼ੇੜੀਆਂ ਨੇ ਮੇਡਾ ਬਣਾਇਆ ਨਸ਼ੇੜੀ ਦੇਖੋ ਬਹੁਤ ਮਾੜਾ ਹਾਲ ਆ ਅਸੀਂ ਕਾਫੀ ਵਾਰੀ ਜਿਹੜਾ ਮੁੱਦਾ ਚੁੱਕਦੇ ਆ ਇਸ ਬਾਰੇ ਵੀ ਪਰ ਕੋਈ ਹੱਲੇਗਾ ਅਸੀਂ ਵਾਰ-ਵਾਰ ਬਣਾ ਕੋਸ਼ ਹੋਇਆ ਥੇ ਨੀ ਪੱਥਰੀ ਵੀ ਕੋਇਆ ਪਰ ਕੋਈ ਹੱਲ ਨਹੀਂ ਹੋਇਆ ਹਵਾਜੀ ਹਵਾਜੀ ਇਹ 3 ਸਾਲ ਵੀ ਹੋ ਗਿਆ ਸਫਾਈ ਦੇ ਮੰਗਾ ਕਿ ਸਾਡਾ ਬੱਸ ਸਟੈਂਡ ਵਧੀਆ ਬਣ ਜਾਏਦਾ ਇੱਕ ਜਿੱਦਾ ਬਾਕੀ ਸ਼ਹਿਰਾਂ ਦੇ ਵਿੱਚ ਬਣੇ ਰਿਆ ਸੂਲਤਾ ਮਿਲੀ ਇਹਦੇ ਲੋਕਾਂ ਨੂੰ ਸਟੈਂਡ ਦਾ ਬਹੁਤ ਮਾੜਾ ਹਾਲ ਹੈ ਜੀ ਬੱਸ ਸਟੈਂਡ ਇਹ ਦਿਨਨਗਰ ਸ਼ਹਿਰ ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ ਔਰ ਬੜੇ ਸਾਰੇ ਨਾਮੀ ਕਲਾਕਾਰ ਇੱਥੋਂ ਨਿਕਲੇ ਆ ਔਰ ਬੜੇ ਸਾਰੇ ਬੜਾ ਨਾਮ ਹੈ ਦਿਨਨਗਰ ਦਾ ਆਪਾਂ ਕਹਿ ਸਕਦੇ ਆ ਲੇਕਿਨ ਜਦੋਂ ਬੱਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ ਇਥੇ ਥੋੜੀ ਜੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਬੱਚੇ ਸਕੂਲ ਜਾਣ ਵਾਲੇ ਜਿਹੜੇ ਆ ਪਿੰਡਾਂ ਚੋਂ ਆਉਂਦੇ ਆ ਇਥੇ ਆ ਕੇ ਪਰੇਸ਼ਾਨੀ ਹੁੰਦੀ ਹੈ ਛੱਡ ਹੈਗੀ ਆ ਛੱਡ ਹੈਗੀ ਛੋਟੀ ਜੀ ਛੱਡ ਹੈਗੀ ਆ ਪਰ ਉਹਦਾ ਵੀ ਕੋਈ ਏਦਾਂ ਨਹੀਂ ਆ ਦੇਖੋ ਖਲਾਰਾ ਪਿਆ ਗੰਦਗੀ ਆ ਕੁਛ ਹੈ ਨਹੀਂ ਗੁਰਦਾਸਪੁਰ ਦਾ ਦੇਖੋ ਦੀ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈਨਾ ਹੋਰ ਸ਼ਹਿਰਾਂ ਦੇ ਪਠਾਨਕੋਟ ਦੇ ਉਹ ਸਾਰਾ ਕਰਦੇ ਆ ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਤੇ ਕਰਦੇ ਆ ਐਨਾ ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ ਤੇ ਆਪਣਾ ਕੰਮ ਕਰਕੇ ਬਾਥਰੂਮ ਦਾ ਵੀ ਮੜਾ ਹੀ ਹਾਲ ਹੈ ਜੀ ਮੁਸ਼ਕਲ ਆਂਦੀ ਇੱਥੇ ਗੁੱਡੇ ਗੁੱਡੇ ਸਰਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਸ਼ ਕਰਦੀਆਂ ਜੀ ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ ਨਾਟ ਵਰਕ ਜ਼ੀਰੋ ਹੈ ਬਸ ਜਦੋਂ ਵੋਟਾਂ ਮੰਗਦੀ ਆ ਤੇ ਉਹਦੇ ਵੱਡੇ ਵੱਡੇ ਦਾਅਵੇ ਹੁੰਦੇ ਆ ਅਸੀਂ ਐ ਕਰਦੇ ਜੀ ਅਸੀਂ ਐ ਕਰਦੇ ਆ ਕਿ ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਆ ਜੀ